ਗੂੰਗਾ ਬੰਦਾ ਜਿਹਨੂੰ ਡਾਕਟਰਾਂ ਨੇ ਜਵਾਬ ਦੇਤਾ, ਚੌਪਈ ਸਾਹਿਬ ਕਰਨ ਲੱਗ ਜੇ, ਫਲ ਪਤਾ ਕਿੱਡਾ? ਸੁਨੇ ਗੁੰਗ ਜੋ ਯਾਹੇ ਸੁ ਰਸਨਾ ਪਾਵਈ, ਸੁਨੇ ਮੂੜ ਚਿਤ ਲਾਏ ਚਤੁਰਤਾ ਆਵਈ। ਮਹਾਰਾਜ ਕਹਿੰਦੇ ਗੂੰਗਾ ਬੰਦਾ ਬੋਲਣ ਲੱਗ ਜਾਂਦਾ ਜੇ ਚੌਪਈ ਸਾਹਿਬ ਦਾ ਪਾਠ ਕਰ ਲਵੇ। ਜਪਜੀ ਸਾਹਿਬ ਵਿਸਾਰਤਾ, ਜਿਨ੍ਹਾਂ ਨੇ ਚੌਪਈ ਸਾਹਿਬ ਵਿਸਾਰਤਾ, ਪੰਜ ਪਾਠ ਵੀ ਨਹੀਂ ਕਰਦੇ ਚੌਪਈ ਸਾਹਿਬ ਦੇ। 14-15 ਮਿੰਟ ਲੱਗਦੇ, 3 ਕੁ ਮਿੰਟ 'ਚ ਇੱਕ ਪਾਠ ਹੋ ਜਾਂਦਾ। 15 ਮਿੰਟ ਵੀ ਜੇ ਪੰਜ ਪਾਠ ਚੌਪਈ ਸਾਹਿਬ ਦੇ ਕਰ ਲਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਮਿਲਦੀ ਹੈ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਜਿਹੜਾ ਮੂਰਖ ਬੰਦਾ, ਉਹਨੂੰ ਚਤੁਰਾਈ ਆ ਜਾਂਦੀ ਹੈ। ਚੌਪਈ ਸਾਹਿਬ ਦਾ ਪਾਠ ਜੇ ਕੋਈ ਕਰੇ, ਇੱਕ ਪਾਠ ਦਾ ਫਲ ਆ। ਜੇ ਕੋਈ 25 ਕਰਦਾ ਨਾ ਪਾਠ, ਜਿੰਨੇ ਵੀ ਦੁੱਖ ਦਰਿੱਦਰ ਸਾਰੇ ਦੂਰ ਹੋ ਜਾਂਦੇ। ਮੈਂ ਆਹ ਕਰ ਲੈਣਾ, ਮੈਂ ਉਹ ਕਰ ਲੈਣਾ, ਕੁਝ ਨਹੀਂ ਕੋਈ ਕਰ ਸਕਦਾ ਜਦ ਤੱਕ ਗੁਰੂ ਨਾਨਕ ਦੀ ਮਿਹਰ ਨਾ ਹੋਵੇ, ਉਹਦੀ ਕਿਰਪਾ ਨਾ ਹੋਵੇ। ਆਪਾਂ ਵੀ ਸੋਚ ਕੇ ਦੇਖ ਲਓ, ਕਈਆਂ ਨੇ ਪੂਰਾ ਜ਼ੋਰ ਲਾਇਆ ਪਿਆ ਵੀ ਕਿਤੇ ਮਾਇਆ ਮਿਲ ਜੇ, ਏਦਾਂ ਥੋੜਾ ਮਿਲਣੀ ਹੈ। ਜਾਂ ਮੈਂ ਇਹ ਪਦਵੀ ਤੇ ਪਹੁੰਚ ਜਾਵਾਂ, ਕੀ ਖੱਟ ਲਿਆ?
ਕੁਛ ਨਹੀਂ।
ਕਿਆ ਤੈਂ ਖੱਟਿਆ ਕਹਾਂ ਗਵਾਇਆ, ਹਰ ਫਰਮਾਨ ਦਰਗਹਿ ਦਾ ਆਇਆ। ਸਮੇਂ ਨੂੰ ਖਰਾਬ ਹੀ ਕੀਤਾ।
ਵਾਹਿਗੁਰੂ।
ਜੇ ਹੱਥ ਜੋੜ ਕੇ ਮਹਾਰਾਜ ਨੂੰ ਕਹਿ ਦਿੰਦੇ, ਸੱਚੇ ਪਾਤਸ਼ਾਹ, ਜੋ ਤੁਹਾਨੂੰ ਚੰਗਾ ਲੱਗਦਾ ਉਹ ਸਰੀਰ ਤੋਂ ਕਰਾਓ, ਮੈਂ ਆਪਣੀ ਸੋਚ ਹੀ ਨਹੀਂ ਰੱਖਣੀ।
ਵਾਹਿਗੁਰੂ।
ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਮਹਾਰਾਜ ਕਹਿੰਦੇ ਲੱਖਾਂ ਵਾਰੀ ਸੋਚੋ, ਤੇਰੀ ਸੋਚ ਨਾਲ ਬਣਨਾ ਕੁਝ ਨਹੀਂ।
ਸਹੀ ਗੱਲ।
ਜੇ ਆਪਾਂ ਕਿਤੇ ਹੱਥ ਬੰਨ੍ਹ ਕੇ ਕਹਿ ਦਿੰਦੇ, ਸੱਚੇ ਪਾਤਸ਼ਾਹ, ਹੇ ਗੁਰੂ ਨਾਨਕ ਸਾਹਿਬ ਮਹਾਰਾਜ, ਅਸੀਂ ਮੂਰਖ ਹਾਂ, ਸਾਨੂੰ ਪਤਾ ਹੀ ਕੁਝ ਨਹੀਂ। ਸੱਚੇ ਪਾਤਸ਼ਾਹ, ਜੋ ਤੁਹਾਨੂੰ ਚੰਗਾ ਲੱਗਦਾ ਉਹੀ ਹੋਣਾ ਚਾਹੀਦਾ। ਫਿਰ ਸਤਿਗੁਰ ਜੇ ਖੁਸ਼ ਹੋ ਗਏ ਨਾ, ਦੁਨੀਆ ਤੁਹਾਡੇ ਮੂੰਹ ਵੱਲ ਦੇਖੇਗੀ ਵੀ ਇਹ ਕਰਦੇ ਕੀ ਨੇ। ਇਹ ਜਿਹੜਾ ਸਥਾਨ ਹੈ ਨਾ ਸਾਧ ਸੰਗਤ, ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਚੱਲ ਰਿਹਾ। ਗੱਜ ਕੇ ਆਖੋ
ਸਤਿਨਾਮ ਸ੍ਰੀ ਵਾਹਿਗੁਰੂ।
ਨਾ ਕਿਤੇ ਮੰਗਣ ਜਾਈਦਾ ਸਾਧ ਸੰਗਤ, ਨਾ ਕਿਤੇ ਪਰਚੀ ਕੱਟਣੀ, ਨਾ ਉਗਰਾਹੀ, ਨਾ ਮੰਗਣਾ, ਲੰਗਰ ਚੱਲ ਰਹੇ ਨੇ। ਮਹਾਰਾਜ ਕਹਿੰਦੇ ਹੁੰਦੇ ਸੀ, ਕਹਿੰਦੇ ਕਿਤੇ ਲੋੜ ਨਹੀਂ ਪੈਣੀ ਮੰਗਣ ਦੀ।
ਆਪਣੇ ਤੇ ਗੁਰੂ ਨਾਨਕ ਸਾਹਿਬ ਖੁਸ਼ ਨੇ। ਜੇ ਗੁਰੂ ਨਾਨਕ ਸਾਹਿਬ ਆਪਣੇ ਤੇ ਖੁਸ਼ ਨੇ, ਫਿਰ ਲੋੜ ਨਹੀਂ ਪੈਂਦੀ ਮੰਗਣ ਦੀ। ਸਾਧ ਸੰਗਤ, ਕਿਉਂ ਸੋਚਾਂ ਫਾਲਤੂ ਸੋਚਣੀਆਂ ਜਦੋਂ ਮਾਲਕ ਆਪਣੇ ਨਾਲ, ਗੁਰੂ ਨਾਨਕ ਸਾਹਿਬ ਨਾਲ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਤਾਂ ਕਹਿ ਰਹੇ ਨੇ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਬਾਰ-ਬਾਰ ਕਹਿ ਰਹੇ ਕਿ ਜੇ ਕੋਈ ਦੁਨੀਆ ਤੇ ਵੱਡਾ ਹੈ ਤਾਂ ਗੁਰੂ ਨਾਨਕ ਸਾਹਿਬ ਹੈ।
ਮੇਰੀ।
ਜੁੜ ਜੋ, ਚੰਗੇ ਰਹੋਗੇ। ਹੁਣ ਵੀ ਵਿਸ਼ਵਾਸ ਬਣਾ ਲਓ। ਅਜੇ ਵੀ ਕਈਆਂ ਨੇ ਆਪਣੀ ਮੱਤ ਨਹੀਂ ਛੱਡੀ। ਸਾਧ ਸੰਗਤ, ਅਧਿਆਤਮ ਦੇ ਵਿੱਚ ਜੇ ਤੁਰਨਾ, ਧਰਮ ਵਾਲੇ ਪਾਸੇ ਤੁਰਨਾ, ਜੇ ਕਿਤੇ ਨਾਮ ਜਪਣ ਵਾਲੇ ਪਾਸੇ ਤੁਰਨਾ, ਤਾਂ ਪਹਿਲਾਂ ਸਰੈਂਡਰ ਕਰਨਾ ਪੈਣਾ।